ਹਾਂਜੀ ਦੋਸਤੋ, ਪਹੁੰਚ ਗਏ ਸੀ ਪੂਨੇ ਤੇ ਸ਼ਾਇਦ ਤੁਹਾਨੂੰ ਥੋੜ੍ਹੀ ਜਿਹੀ ਡਾਰਕ ਲੱਗੂਗੀ ਵੀਡੀਓ ਇਹ। ਤੇ ਸੱਜਣ ਪਿਆਰੇ ਸਾਰੇ ਬੈਠੇ ਸੀ। ਰੋਟੀ ਤਾਂ ਫਿਰ ਐਂ ਹੁੰਦਾ ਵੀ ਰੋਟੀ ਤਾਂ ਫਿਰ ਆਪ ਲਾਹੁਣੀ ਆ ਜਦੋਂ, ਹੈ ਨਾ, ਤੇ ਲਾਹ ਰਹੇ ਆ। ਵੈਸੇ ਸਵਾਦ ਬਹੁਤ ਬਣਦੀ ਹੁੰਦੀ ਆ, ਮਿਕਸ ਸਬਜ਼ੀ ਬਣਾਈ ਆ। ਤੇ ਦੋ ਜਣੇ ਬਾਈ ਰੋਟੀ ਲਾਹੁਣ ਲੱਗੇ ਹੋਏ ਆ, ਇੱਕ ਫਿਰ ਨਾਲ ਦੀ ਨਾਲ ਬਾਈ ਗਰਮ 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 ਖਾਣ ਬਹਿ ਗਿਆ। ਤੇ ਮੈਂ ਕਿਹਾ ਚੱਲ ਨਾਲ ਦੀ ਨਾਲ ਵੀਡੀਓ ਬਣਾ ਲਾਂ, ਹੈ ਨਾ। ਬਾਕੀ ਬਾਈ ਜਿਹੜੇ ਚੱਲਦੇ ਆ ਲਾਈਨ 'ਤੇ, ਹੈ ਨਾ, ਉਹਨਾਂ ਨੂੰ ਪਤਾ ਹੀ ਹੁੰਦਾ ਵੀ ਜਦੋਂ ਜ਼ਿਆਦਾ ਦਿਨ ਖੜ੍ਹਨਾ ਪੈ ਜੇ ਕਿਸੇ ਜਗ੍ਹਾ 'ਤੇ, ਫੇਰ ਨਾ ਖਰਚਾ ਜ਼ਿਆਦਾ ਪੈਣ ਲੱਗ ਜਾਂਦਾ ਰੋਟੀ ਦਾ। ਹੁਣ ਜੇ ਹੱਥ ਘੁੱਟ ਕੇ ਜਿੰਨਾ ਮਰਜ਼ੀ ਆਪਾਂ ਢਾਬੇ 'ਤੇ ਖਾ ਲਈਏ ਤਾਂ ਪਰ ਪਰਸਨ ਇੱਕ ਡੰਗ ਦੀ ਰੋਟੀ 100 ਕੁ ਰੁਪਈਏ 'ਚ ਤਾਂ ਪੈ ਹੀ ਜਾਂਦੀ ਆ। ਜੇ ਕੋਈ 70 'ਚ ਵੀ ਦਿੰਦਾ ਤੇ ਸਮਝ ਲਓ ਵੀ ਚਾਹ ਪਾਣੀ ਪੀ ਕੇ 100 ਕੁ 'ਚ ਬੰਦਾ ਉੱਠਦਾ। ਜੇ ਦੋ ਟਾਈਮ ਬੰਦਾ ਖਾਊ 200 ਰੁਪਏ ਦੀ ਰੋਟੀ, ਜੇ ਦੋ ਜਾਣੇ ਆ ਤਾਂ 400 ਤੋਂ 500 ਰੁਪਈਆ, ਤੇ ਇਹ ਸਸਤਾ ਪੈਂਦਾ। ਮਜਬੂਰੀਆਂ ਨੇ ਜੀ ਬਸ। ਬਈ ਮਿੱਤਰ ਪਿਆਰਿਓ, ਪੂਨਿਓਂ ਵੀ ਲੱਗੀ ਲੋਡ ਹੋਣ। ਆ ਮੱਕੜੀ ਵਾਲੇ ਪੰਜੇ ਜੇ ਆ ਇਹ, ਜਿਹੜਾ ਸਕ੍ਰੈਪ ਮਟੀਰੀਅਲ ਨਹੀਂ, ਸਕ੍ਰੈਪ ਨੂੰ ਇਕੱਠੀ ਜਿਹੀ ਕਰਦੇ ਹੁੰਦੇ ਆ, ਕਬਾੜੀਆਂ ਦੇ ਆਪਣੇ ਲੱਗੀਆਂ ਹੁੰਦੀਆਂ ਮਸ਼ੀਨਾਂ। ਲੋਡਰ ਨਾਲ ਲੱਦ ਰਹੇ ਆ, ਆਪਣੇ ਵਾਲੀ ਕਰਮਾਂ ਵਾਲੀ ਚ ਲੱਦ ਤੇ। ਆਹ ਵੀ ਗੱਡੀ ਆਪਣੇ ਮਿੱਤਰ ਪਿਆਰੇ ਦੀ ਆ, ਚੱਲ ਵਧੀਆ ਇਕੱਠੀ ਮਿਲ ਗਈ, ਲੁਧਿਆਣੇ ਦੀ ਗੱਡੀ ਆ, ਸਾਥ ਬਣਿਆ ਰਹੂ। ਕਰ ਲਏ ਆ ਲੋਡ, ਆਪਣੇ ਵਾਲੇ ਚ ਦੋ ਏ ਪਏ ਆ, ਹੈਗੇ ਜਾਣੀ ਨਿੱਗਰ ਆ ਮਾਲ। 4:30। ਇਹ ਆ ਗਿਆ ਵੀ ਰਾਜਗੁਰੂ ਨਗਰ, ਸ਼ਾਇਦ ਰਾਜਗੁਰੂ, ਸ਼ਾਇਦ ਕੁਝ ਬੋਲਣ 'ਚ ਭੁਲੇਖਾ। ਪੂਨੇ ਤੋਂ ਵਾਪਸ ਆ ਰਹੇ ਆ ਇੰਦੌਰ ਵਾਲੇ ਰੋਡ ਤੇ। ਬੜੇ ਸੋਹਣੇ ਸੋਹਣੇ ਸ਼ਹਿਰ ਆ। ਬੰਬੇ ਦੀ ਤਰ੍ਹਾਂ ਨਾ, ਜਿੱਦਾਂ ਫਲੈਟਾਂ 'ਚ ਪਾਪੂਲੇਸ਼ਨ ਰਹਿੰਦੀ ਆ ਸਾਰੀ, ਇੱਥੇ ਵੀ ਉਹੀ ਹਾਲ ਆ। ਹਾਂ, ਆਲੇ ਦੁਆਲੇ ਖੇਤੀ ਵੀ ਹੁੰਦੀ ਆ, ਪਰ ਜਿਹੜੇ ਵੱਡੇ ਸ਼ਹਿਰ ਆ ਉਹਨਾਂ ਦੇ ਵਿੱਚ ਵੀ ਮਤਲਬ ਪਾਪੂਲੇਸ਼ਨ ਫਲੈਟਾਂ 'ਚ ਹੀ ਰਹਿੰਦੀ ਆ। ਤੇ ਹੁਣ ਰਾਤੋਂ ਰਾਤ ਅੱਜ ਜਿੰਨਾ ਕੁ ਟਾਈਮ ਚੱਲਿਆ ਗਿਆ, ਵੈਸੇ ਹੁਣ ਵੱਜ ਗਏ ਹੋਣੇ ਤਕਰੀਬਨ 10 ਕੁ ਦਾ ਟਾਈਮ ਆ। ਤੇ ਬਾਕੀ ਜੇ ਰੁਕਣ ਦਾ ਹੋਇਆ ਸਾਡਾ ਪ੍ਰੋਗਰਾਮ ਤਾਂ ਸਵੇਰ ਦਾ ਹੋਊਗਾ, ਉਸ ਹਿਸਾਬ ਦੀ ਤੁਹਾਨੂੰ ਅਪਡੇਟ ਕਰਾਂਗੇ ਮਿੱਤਰੋ। ਚਲੋ ਮਿਲਦੇ ਆਂ ਫਿਰ ਅਗਲੇ ਪਾਰਟ 'ਚ।
ਇੱਥੇ ਹਰ ਜਗ੍ਹਾ ਛੋਟੇ ਛੋਟੇ, ਜਿੱਥੇ ਕਿ ਵੀ ਪਾਣੀ ਇਕੱਠਾ ਹੁੰਦਾ, ਛੋਟੇ ਛੋਟੇ ਡੈਮ ਇਹਨਾਂ ਦੇ ਨਾ ਬਣਾਈ ਹੋਏ ਨੇ ਨਾ।
ਪਾਣੀ ਕਿੰਨਾ ਹਵਾ
ਹੋਰ ਪਾਣੀ ਕਿੰਨਾ ਸਾਫ ਹੈ ਯਾਰ।
ਕਿੰਨੀ ਠੰਡੀ ਹਵਾ ਆਉਂਦੀ।
ਉਹ ਮੰਦਰ ਵੀ ਪੱਕਾ, ਜਿੱਥੇ ਪਾਣੀ ਘਟਦਾ ਵੱਧਦਾ ਦੇਖੀ, ਉੱਥੇ ਝੰਡਾ ਲਾ ਕੇ ਮੰਦਰ ਵੀ ਪੱਕਾ ਜਿਹਾ ਹੀ ਹੁੰਦਾ ਹੈ ਨਾ ਇਹਨਾਂ ਦਾ ਬਣਾਇਆ। ਆਹ ਦੇ ਇੱਥੇ ਵੀ ਬਣਾਇਆ ਹੋਇਆ ਉਹਦਾ ਨੰਦੀ ਦਾ, ਨੰਦੀ ਭਗਵਾਨ। ਇਹੋ ਜਿਹੇ ਡੈਮ ਜੇ ਛੋਟੇ ਛੋਟੇ ਬਹੁਤ ਬਣਾਏ ਹੋਏ ਨੇ, ਖੇਤਾਂ ਨੂੰ ਪਾਣੀ ਜਾਂਦਾ ਨਾ ਫਿਰ। ਘੈਂਟ ਲੋਕੇਸ਼ਨ ਆ ਨਾ, ਧੰਨ ਧੰਨ ਹੋਈ ਪਈ, ਧੰਨ ਧੰਨ। ਵਾਹ। ਵਾਹ। ਚਲੋ ਆਪ ਦੇਖਦੇ ਆ, ਆਪਾਂ ਆਪਦੇ ਯਾਰ ਮਿੱਤਰਾਂ ਨੂੰ ਵੀ ਦਿਖਾ ਦਈਏ ਵੀਡੀਓ ਬਣਾ ਕੇ। ਸੋਹਣੀ ਲੋਕੇਸ਼ਨ ਆ, ਘੈਂਟ।
ਹੋ ਕੇ ਆ ਗਿਆ ਮੂਹਰੇ।
ਇਹ ਹਲੇ ਆਪਾਂ ਨੂੰ ਦਿਖੂਗਾ ਕੁਛ ਟਾਈਮ ਘੂਮ ਘੂਮ ਕੇ। ਊਂ ਤਾਂ ਬਹੁਤ ਬਿਊਟੀ ਪਈ ਆ ਇੰਡੀਆ ਦੇ ਵਿੱਚ, ਜੇ ਬੰਦਾ ਘੁੰਮਣਾ ਚਾਹੇ। ਲੋਕ ਵਰਲਡ ਘੁੰਮਣ ਵੱਲ ਨੂੰ ਹੋ ਜਾਂਦੇ ਆ। ਵੈਸੇ ਇੰਡੀਆ 'ਚ ਬਹੁਤ ਕੁਛ ਪਿਆ ਜੇ ਬੰਦਾ ਦੇਖਣਾ ਚਾਹੇ। ਜਿੱਧਰ ਜਿੱਧਰ ਨੂੰ ਵੀ, ਤਾਂ ਹੀ ਕੋਸ਼ਿਸ਼ ਇਹ ਰੱਖਦੇ ਹੁੰਦੇ ਆ ਵੀ ਅਲੱਗ ਅਲੱਗ ਏਰੀਆ ਦੀ ਭਰੀ ਜਾਵੇ। ਚੱਲ ਇੱਕ ਤਰ੍ਹਾਂ ਦਾ ਬਹਾਨੇ ਨਾਲ ਘੁੰਮ ਲੈਂਦੇ ਆ, ਊਂ ਕਿਤੇ ਬੰਦਾ ਘੁੰਮ ਸਕਦਾ ਗੱਡੀ ਦੇ ਬਹਾਨੇ ਨਾਲ। ਇਹਦੀ ਵਿਚਾਰੇ ਦੀ ਜਮਾਂ ਧੰਨ ਧੰਨ ਹੋਈ ਪਈ ਹੈ। ਐਸਾ ਹੀ ਮੈਂ ਕਿਹਾ ਪੂਰਾ ਜ਼ੋਰ ਲੱਗਿਆ ਉਧਰੋਂ ਚੜ੍ਹਾਈ ਵਾਲੀਆਂ ਗੱਡੀਆਂ। ਹੰਪ ਯਾਰ ਸਾਰਾ ਕੈਬਨ ਖੜਕਾ ਆਉਂਦੇ ਆ ਹਨਾ। ਰੜ ਰੜ ਰੜ। ਉਹ ਘੈਂਟ ਨੇ।
ਪਰ ਹੁਣ ਪਤਾ ਨਹੀਂ ਵੀ ਸਾਤੋਂ ਇਹਨੂੰ ਓਵਰਟੇਕ ਕਰਿਆ ਜਾਊ ਕਿ ਨਹੀਂ ਕਰਿਆ ਜਾਊ। ਇਹ ਜ਼ਿਆਦਾਤਰ ਮਹਾਰਾਸ਼ਟਰ 'ਚ ਹੀ ਮਿਲਦੀਆਂ ਨੇ ਪੰਜ ਚੱਕੀ ਗੱਡੀ। 14 ਚੱਕੀ, 12 ਚੱਕੀ ਤਾਂ ਬਹੁਤ ਦੇਖੀ ਹੋਊ, ਇਹ ਹੈਗੀ ਪੰਜ ਚੱਕੀ। ਉਹ ਦੇਖ, ਸਪੈਸ਼ਲ ਬਣੀਆਂ ਹੋਈਆਂ ਟਰਾਲੇ ਹੀ ਨੇ ਇਹ, ਕਿਉਂਕਿ ਮਗਰ ਅੱਡ ਜੋੜ ਪੈਂਦਾ ਇਹਦੇ। ਤਰਦਾ ਨਾ ਤਰਦਾ ਘਿਓ ਐ ਦਾਲ 'ਚ ਐ ਤਾਂ ਰੋਕਣੇ ਪੈਂਦੇ ਆ ਰਾਜਸਥਾਨੀ ਢਾਬਿਆਂ ਵਾਲੇ, ਇਹ ਤਾਂ ਚਾਹੇ ਚੌਗਣਾ ਸਟਾ ਲਾ ਦੂੰ।